ਅੱਜ ਆਪਾਂ ਗੱਲ ਕਰਾਂਗੇ ਪੁਰਤਗਾਲ ਦੇ ਇਤਿਹਾਸ ਬਾਰੇ ਤੇ ਵਾਸਕੋ ਦੇ ਗਾਮਾ ਬਾਰੇ। ਬਹੁਤ ਸ਼ਾਰਟਕਟ ਵੀਡੀਓ ਵਿੱਚ 2-3 ਮਿੰਟਾਂ ਦੇ ਵਿੱਚ ਆਪਾਂ ਇਹਨਾਂ ਦੀ ਸ਼ਾਰਟਕਟ ਆਪਾਂ ਹਿਸਟਰੀ ਤੁਹਾਨੂੰ ਆਪਾਂ ਦੱਸਾਂਗੇ, ਇਤਿਹਾਸ ਬਾਰੇ ਗੱਲ ਕਰਾਂਗੇ ਇਹਨਾਂ ਦੀ। ਤੇ ਸਭ ਤੋਂ ਪਹਿਲਾਂ ਇਤਿਹਾਸ ਦੇਖਿਆ ਜਾਵੇ, ਪੁਰਤਗਾਲ ਦਾ ਇਤਿਹਾਸ ਜਿਹੜਾ ਉਹ ਕਾਫੀ ਪੁਰਾਣਾ ਵਾ। ਤੇ ਇੱਥੇ ਸਭ ਤੋਂ ਪਹਿਲਾਂ ਆਈਬਰੀਅਨ ਲੋਕ ਜਿਹੜੇ ਹੀ ਰਹਿੰਦੇ ਹੁੰਦੇ ਸੀ। ਆਈਬਰੀਅਨ ਲੋਕ ਉਹਨਾਂ ਨੂੰ ਕਿਹਾ ਜਾਂਦਾ ਹੁੰਦਾ ਸੀ, ਜਿੱਦਾਂ ਸਪੈਨਿਸ਼ ਲੋਕ ਹੋ ਗਏ, ਪੁਰਤਗਾਲੀ ਲੋਕ ਹੋ ਗਏ, ਜਿਹੜੇ ਇਕੱਠੇ ਰਹਿੰਦੇ ਹੁੰਦੇ, ਇਹਨਾਂ ਦੇ ਵੱਖਰੇ ਵੱਖਰੇ ਕਬੀਲੇ ਹੁੰਦੇ ਸੀ। ਉਹਨਾਂ ਕਬੀਲਿਆਂ ਨੂੰ ਇਹਨਾਂ ਨੂੰ ਆਈਬਰੀਅਨ ਲੋਕ ਜਿਹੜੇ ਸੀ ਉਹ ਕਿਹਾ ਜਾਂਦਾ ਹੁੰਦਾ ਸੀ। ਤੇ ਉਸ ਤੋਂ ਬਾਅਦ 600 ਸਾਲ ਬਾਅਦ ਜਿੱਦਾਂ ਕਿ 8ਵੀਂ ਸਦੀ ਵਿੱਚ ਅਰਬ ਮੁਸਲਮਾਨਾਂ ਨੇ ਇੱਥੇ ਆਣ ਕੇ ਕਬਜ਼ਾ ਕਰ ਲਿਆ ਤੇ ਉਹ ਮੁਸਲਮਾਨਾਂ ਨੂੰ ਉਦੋਂ ਮੋਰਾ ਕਿਹਾ ਜਾਂਦਾ ਹੁੰਦਾ ਸੀ। ਅਤੇ 12ਵੀਂ ਸਦੀ ਵਿੱਚ ਪੁਰਤਗਾਲ ਨੇ ਮੋਹਰਾਂ ਤੋਂ ਆਜ਼ਾਦੀ ਜਿਹੜੀ ਸੀ ਉਹ ਹਾਸਲ ਕੀਤੀ ਸੀ, ਯਾਨੀ ਕਿ 1143 ਵਿੱਚ ਇਹਨਾਂ ਨੇ ਮੋਹਰਾਂ ਤੋਂ ਆਜ਼ਾਦੀ ਜਿਹੜੀ ਆਪਣੀ ਹਾਸਲ ਕੀਤੀ ਸੀ। ਤੇ ਉਦੋਂ ਇਹਨਾਂ ਦਾ ਪੁਰਤਗਾਲ ਦਾ ਪਹਿਲਾ ਰਾਜਾ 1143 ਈਸਵੀ ਵਿੱਚ ਉਦੋਂ ਬਣਿਆ ਸੀ। ਉਹਦਾ ਰਾਜੇ ਦਾ ਨਾਂ ਸੀ ਅਲਫੋਂਸੋ। ਪਹਿਲਾ ਰਾਜਾ ਸੀ ਉਹ ਪੁਰਤਗਾਲ ਦਾ ਜਿਹੜਾ ਉਦੋਂ ਰਾਜਾ ਬਣਿਆ ਸੀ ਅਲਫੋਂਸੋ। ਇਸ ਤੋਂ ਬਾਅਦ 1497 ਈਸਵੀ ਵਿੱਚ ਪੁਰਤਗਾਲ ਨੇ ਉਦੋਂ ਖੋਜਾਂ ਕਰਨੀਆਂ ਜਿੱਦਾਂ ਸਟਾਰਟ ਕਰ ਦਿੱਤੀਆਂ। ਤੇ ਉਦੋਂ ਇਹਨਾਂ ਦੀ ਪਹਿਲੀ ਸ਼ੁਰੂਆਤ ਜਿਹੜੀ ਖੋਜ ਸੀ ਉਹ ਭਾਰਤ ਦੀ ਖੋਜ ਸੀ, ਜਿਹਨੇ ਵਾਸਕੋ ਦੇ ਗਾਮਾ ਨੇ ਜਿਹਨੇ ਪਹਿਲੀ ਇਹਦੀ ਖੋਜ ਕੀਤੀ ਸੀ। ਸਿਰਫ ਸਮੁੰਦਰੀ ਤੱਟ ਰਾਹੀਂ ਜਾਂ ਉੱਦਾਂ ਇਹਨਾਂ ਨੇ ਵਾਸਕੋ ਦੀ ਗਾਮਾ ਨਾਮ ਦਿੱਤਾ ਗਿਆ ਸੀ ਉਹ ਖੋਜ ਨੂੰ। ਸਭ ਤੋਂ ਪਹਿਲੀ ਪੂਰੀ ਯੂਰਪ ਦੀ ਇਹਨਾਂ ਦੀ ਪਹਿਲੀ ਖੋਜ ਉਦੋਂ ਭਾਰਤ ਦੀ ਖੋਜ ਸੀ। ਤੇ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਚਾਰੇ ਪਾਸੇ ਅਫਰੀਕਾ ਦੀ ਖੋਜ ਕੀਤੀ ਤੇ ਹੋਰ ਕੰਟਰੀਆਂ ਜਿੱਦਾਂ ਬ੍ਰਾਜ਼ੀਲ ਹੋ ਗਈ, ਇੱਥੇ ਗੋਆ ਹੋ ਗਈ ਆਪਣੇ ਇੰਡੀਆ ਵਿੱਚ, ਇਹਨਾਂ ਨੇ ਉਹ ਥਾਵਾਂ 'ਤੇ ਜਾ ਕੇ ਆਪਣੇ ਟੈਂਪੂ ਬਣਾਏ ਤੇ ਆਪਣੇ ਰਾਜ ਜਿਹੜੇ ਕੀਤੇ। ਇਹ ਜਿਹੜਾ ਵਾਸਕੋ ਦਾ ਗਾਮਾ ਸੀ, ਇਹ ਇੱਕ ਵਾਸਕੋ ਦਾ ਗਾਮਾ ਇੱਕ ਵਿਅਕਤੀ ਸੀ, ਇੱਕ ਸਮੁੰਦਰੀ ਵਿਅਕਤੀ ਸੀ ਜਿਹੜਾ ਖੋਜਾਂ ਕਰਦਾ ਹੁੰਦਾ ਸੀ ਜਾਂ ਉੱਦਾਂ ਖੋਜ ਕਰਦਾ ਹੁੰਦਾ ਸੀ ਆਪਣੇ ਇਲਾਕਿਆਂ ਵਿੱਚ, ਜਾਂ ਖੋਜੀ ਸੀ। ਇੱਕ ਖੋਜੀ ਨੂੰ ਇਹ ਰਾਜੇ ਨੇ ਉਹਨੂੰ ਉਪਾਧੀ ਦਿੱਤੀ ਪਈ ਸੀ ਤੇ ਉਪਾਧੀ ਦਾ ਨਾਮ ਸੀ ਉਦੋਂ, ਇਹ ਉਪਾਧੀ ਦਾ ਨਾਮ ਸੀ ਕਾਊਂਟ ਆਫ ਵਿਦਗੋਰੀਆ। ਇਹ ਉਪਾਧੀ ਦਾ ਨਾਂ ਸੀ ਜਿਹੜੀ ਰਾਜੇ ਨੇ ਇਹ ਵਿਅਕਤੀ ਨੂੰ ਦਿੱਤੀ ਪਈ ਸੀ। ਜਿਹੜਾ ਵਾਸਕੋ ਦਾ ਗਾਮਾ ਜਿਹੜਾ ਸੀ, ਵਾਸਕੋ ਇੱਕ ਵਿਅਕਤੀ ਦਾ ਨਾਂ ਸੀ, ਜਿਹੜਾ ਦਾ ਗਾਮਾ ਉਹ ਇੱਕ ਉਹਨਾਂ ਦਾ ਪਰਿਵਾਰਕ ਨਾਮ ਸੀ, ਇੱਕ ਉਹਨਾਂ ਦਾ ਸਰਨੇਮ ਸੀ ਉਹਨਾਂ ਦਾ। ਤੇ ਉਹਦੇ ਪਿਤਾ ਦਾ ਨਾਂ ਸੀ ਇਸਤੇਵਾਓ ਦਾ ਗਾਮਾ, ਉਹਦੇ ਪਿਤਾ ਦਾ ਨਾਂ ਸੀ। ਇਹ ਪਹਿਲਾ ਵਿਅਕਤੀ ਸੀ ਵਾਸਕੋ ਦਾ ਗਾਮਾ ਜਿਹਨੇ ਇੰਡੀਆ ਦੇ ਵਿੱਚ ਜਾ ਕੇ ਖੋਜ ਕੀਤੀ ਸੀ, ਗੋਆ ਦੀ ਅਤੇ ਆਪਣੇ ਅਫਰੀਕਾ ਦੀ ਤੇ ਬ੍ਰਾਜ਼ੀਲ ਦੇ ਕਈ ਕਈ ਥਾਵਾਂ ਜਦੋਂ ਗਏ ਸੀ। ਇਹਨਾਂ ਨੇ ਉੱਥੇ ਆਪਣੇ ਲੁੱਟਾਂ ਖੋਹਾਂ ਕੀਤੀਆਂ, ਉੱਥੇ ਆਪਣੇ ਥਾਵਾਂ 'ਤੇ ਇਹਨਾਂ ਨੇ ਰਾਜ ਕੀਤਾ। ਸਮੁੰਦਰੀ ਲੁਟੇਰੇ ਵੀ ਰਹੇ ਆ ਪੁਰਤਗੇਸ਼ੀ ਜਾਂ ਪੁਰਤਗਾਲ ਦੇ ਲੋਕ ਜਿਹੜੇ। ਤੇ ਉਸ ਤੋਂ ਬਾਅਦ ਇਹ ਇੱਕ ਵਿਅਕਤੀ ਦਾ ਨਾਂ ਸੀ ਵਾਸਕੋ ਦਾ ਗਾਮਾ। ਇਹ ਨਾਮ ਤੋਂ ਹੁਣ ਇੱਥੇ ਪੁਰਤਗਾਲ ਦੇ ਵਿੱਚ ਇੱਕ ਪੁਲ ਵੀ ਆ, ਪੁਲ ਨੂੰ ਵੀ ਵਾਸਕੋ ਦਾ ਗਾਮਾ ਜਿਹੜਾ ਵਾ ਰੋਡ ਜਿਹੜਾ ਵਾ ਕਿਹਾ ਜਾਂਦਾ ਵਾ। ਇਹ 17-18 ਕਿਲੋਮੀਟਰ ਰੋਡ ਆ ਸਮੁੰਦਰ ਦੇ ਉੱਪਰ ਹੀ। ਇਹ ਰੋਡ ਨੂੰ ਕਈ ਲੋਕ ਜਿਹੜੇ ਆ ਵਾਸਕੋ ਦਾ ਗਾਮਾ ਵੀ ਕਹਿੰਦੇ ਆ। ਵਾਸਕੋ ਦੇ ਗਾਮਾ ਤੋਂ ਸਿਟੀ ਬਹੁਤ ਵੱਡੀ ਆ ਇੱਥੇ ਪੁਰਤਗਾਲ ਦੇ ਵਿੱਚ। 1974 ਵਿੱਚ ਕਾਰਨੇਸ਼ਨ ਰਿਵੋਲੂਸ਼ਨ ਹੋਈ, ਜਿਸ ਨੇ ਤਾਨਾਸ਼ਾਹੀ ਜਿਹੜੀ ਆ ਉਹ ਖਤਮ ਕਰ ਦਿੱਤੀ। 1974 ਤੋਂ ਪਹਿਲਾਂ ਪਹਿਲਾਂ ਪੁਰਤਗਾਲ ਦੇ ਵਿੱਚ ਜਿਹੜੀ ਉਹ ਤਾਨਾਸ਼ਾਹੀ ਜਿਹੜੀ ਉਹ ਰਾਜ ਹੀ, ਉਹ ਤਾਨਾਸ਼ਾਹੀ ਦਾ ਰਾਜ ਸੀ ਪਹਿਲਾਂ। ਤੇ 1974 ਤੋਂ ਬਾਅਦ ਜਿਹੜੀ ਇਹ ਤਾਨਾਸ਼ਾਹੀ ਪੁਰਤਗਾਲ ਦੀ ਜਿਹੜੀ ਖਤਮ ਹੋ ਗਈ ਤੇ ਇਹ ਇੱਕ ਆਜ਼ਾਦ ਦੇਸ਼ ਬਣ ਗਿਆ। ਤੇ ਹੁਣ ਦੇ ਸਮੇਂ ਵਿੱਚ ਪੁਰਤਗਾਲ ਇੱਕ ਸ਼ੈਂਗਨ ਏਰੀਆ ਜਾਂ ਯੂਰਪ ਦਾ ਇੱਕ ਬਹੁਤ ਵੱਡਾ ਹਿੱਸਾ ਵਾ।
ਤੇ ਇੱਕ ਸ਼ਾਂਤਮਈ ਦੇਸ਼ ਆ, ਸ਼ੈਂਗਨ ਏਰੀਏ ਵਿੱਚ ਆਉਂਦਾ, ਯੂਰਪ 'ਚ ਆਉਂਦਾ ਵਾ। ਤੇ ਹੁਣ ਇੱਥੇ ਯੂਰੋ ਕਰੰਸੀ ਜਿਹੜੀ ਆ ਉਹ ਚੱਲ ਰਹੀ ਆ। ਤੇ ਹੁਣ ਦੇ ਹਾਲਾਤ ਦੀ ਗੱਲ ਕਰੀਏ ਤੇ ਹੁਣ ਦੇ ਹਾਲਾਤ ਚਲੋ ਸਹੀ ਆ, ਗੌਰਮੈਂਟ ਇੱਥੋਂ ਦੀ ਪੇਪਰ ਦੇ ਰਹੀ ਆ ਸਾਰੇ ਏਸ਼ੀਅਨ ਨੂੰ ਜਾਂ ਹੋਰ ਵੀ ਲੋਕਾਂ ਨੂੰ। ਤੇ ਜਿਹੜੀ ਇੱਕ ਛੇਗਾ ਉੱਥੇ ਹੁਣ ਜ਼ਿਆਦਾਤਰ ਦੇਖਿਆ ਵੀ ਇੱਕ ਰੇਸਿਜ਼ਮ ਜਿਹੜਾ ਇੱਥੇ ਸ਼ੁਰੂ ਹੋਣਾ ਹੋ ਗਿਆ ਵਾ। ਬਹੁਤ ਲੋਕਾਂ ਵਿੱਚ ਇੱਥੇ ਰੇਸਿਜ਼ਮ ਪਾਇਆ ਜਾਂਦਾ ਵਾ, ਇਮੀਗ੍ਰੈਂਟਸ ਨੂੰ ਬਾਹਰ ਕੱਢੋ, ਜਾਂ ਉੱਦਾਂ ਜਿੱਦਾਂ ਆਪਣੇ ਕਹਿੰਦੇ ਆ ਭਈਏ ਬਾਹਰ ਕੱਢੋ, ਇੱਥੇ ਇਹ ਵੀ ਲੋਕ ਕਹਿਣ ਲੱਗ ਪਏ ਇਮੀਗ੍ਰੈਂਟਸ ਬਾਹਰ ਕੱਢੋ। ਪਹਿਲਾਂ ਇਹੀ ਲੋਕ ਸੀ ਜਿਹੜੇ ਕਹਿੰਦੇ ਹੁੰਦੇ ਸੀ ਤੁਸੀਂ ਇੱਥੇ ਆਓ, ਜਿਹੜਾ ਮਰਜ਼ੀ ਤਰੀਕੇ ਨਾਲ ਆਓ, ਤੁਸੀਂ ਟੈਕਸ ਦਿਓ, ਤੁਹਾਨੂੰ ਅਸੀਂ ਪੇਪਰ ਦੇਵਾਂਗੇ। ਤੇ ਹੁਣ ਇਹ ਵੀ ਲੋਕ ਜਿਹੜੇ ਆ ਵਿਰੁੱਧ ਹੋ ਗਏ ਆ, ਤੰਗ ਕਰ ਰਹੇ ਇੱਕ ਦੂਜੇ ਨੂੰ ਕਿ ਇਹ ਕੰਟਰੀ ਜਿਹੜੇ ਆ ਛੱਡ ਜਾਣ। ਤੇ ਇਹ ਸੀ ਪੁਰਤਗਾਲ ਦਾ ਇਤਿਹਾਸ ਅੱਜ ਦਾ ਤੇ ਪੁਰਾਣਾ ਇਤਿਹਾਸ। ਤੇ ਵੀਡੀਓ ਵਧੀਆ ਲੱਗੀ ਹੋਊਗੀ ਤੇ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਟਾਟਾ, ਚਾਓ ਚਾਓ, ਪ੍ਰੋਕਸੀਮਾ, ਧੰਨਵਾਦ।